ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਬਲਵਿੰਦਰ ਕੌਰ ਤੇ ਅੱਜ ਦੀ ਆਪਾਂ ਜਿਹੜੀ ਰੈਸਪੀ ਲੈ ਕੇ ਆਏ ਹਾਂ, ਉਹ ਹੈਗਾ, ਇਹ ਵੀ ਗਰਮੀਆਂ ਦੇ ਅਕੋਰਡਿੰਗ ਹੀ ਹੈ, ਠੀਕ ਹੈ ਜੀ। ਜਿਵੇਂ ਹੁਣ ਗਰਮੀ ਸਟਾਰਟ ਹੋ ਗਈ ਹੈ ਨਾ, ਗਰਮੀ ਦੇ ਸੀਜ਼ਨ ਵਿੱਚ ਠੰਡੀ ਠੰਡੀ ਕੌਫੀ ਪੀਣ ਨੂੰ ਬਹੁਤ ਦਿਲ ਕਰਦਾ ਹੈ ਨਾ, ਅਤੇ ਮੈਨੂੰ ਤਾਂ ਜੀ ਮੇਰੀ ਤਾਂ ਬਹੁਤ ਫੇਵਰਟ ਹੈ, ਇਸ ਲਈ ਮੈਂ ਬਣਾ ਰਹੀ ਸੀ। ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਦਾ। ਅਤੇ ਤੁਸੀਂ ਇਸ ਤਰ੍ਹਾਂ ਟਰਾਈ ਕਰਿਓ ਜ਼ਰੂਰ, ਜਿਹੜੀ ਹੈਗੀ ਆ ਵੀ ਬਾਜ਼ਾਰ ਵਾਲੀ ਤੁਸੀਂ ਭੁੱਲ ਹੀ ਜਾਓਗੇ, ਠੀਕ ਹੈ ਜੀ। ਬਿਲਕੁਲ ਜਿਸ ਤਰ੍ਹਾਂ ਆਪਾਂ ਬਾਜ਼ਾਰ ਦੇ ਵਿੱਚ ਪੀਂਦੇ ਹਾਂ ਨਾ, ਬਿਲਕੁਲ ਉਹੀ ਟੇਸਟ ਆਉਂਦਾ। ਅਤੇ ਤੁਸੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਲੈਣੀਆਂ ਨੇ ਇੱਥੇ ਤੁਸੀਂ, ਮੈਂ ਨਾ ਇੱਕ ਕੱਪ ਦੁੱਧ ਦਾ ਲਿਆ ਗਾ, ਠੀਕ ਹੈ ਜੀ। ਇਹ ਸੈਕਿੰਡ ਜਿਹੜਾ ਹੈਗਾ ਚੋਕੋ ਪਾਊਡਰ ਆ, ਮਾਰਕੀਟ ਦੇ ਵਿੱਚ ਤੁਹਾਨੂੰ ਮਿਲ ਜੂਗਾ ਇਹ, ਠੀਕ ਹੈ ਜੀ। ਤੁਸੀਂ ਚੋਕੋ ਪਾਊਡਰ ਕਹਿ ਕੇ ਲੈ ਆਇਓ, ਠੀਕ ਹੈ। ਨੈਕਸਟ ਆਪਾਂ ਲਿਆ ਜੀ ਕੌਫੀ। ਕੌਫੀ ਦਾ ਮਤਲਬ ਮੈਂ ਪਾਊਚ ਹੀ ਮੰਗਵਾਉਂਦੀ ਹੁੰਦੀ ਜ਼ਿਆਦਾਤਰ ਤਾਂ। ਅਤੇ ਆਪਾਂ ਇੱਕ ਕੌਫੀ ਦਾ ਸੈਸ਼ੇ ਲੈ ਲੈਣਾ ਗਾ ਅਤੇ ਤੁਸੀਂ ਇਹਦੇ ਵਿੱਚ ਆਪਾਂ ਪਾ ਦੇਣਾ ਜਿਹੜਾ ਆਪਣੇ ਦੁੱਧ ਲਿਆ ਇੱਕ ਕੱਪ। ਅਤੇ ਮੈਂ ਪਹਿਲਾਂ ਕੱਪ ਦੇ ਵਿੱਚ ਨਹੀਂ ਪਾਈ ਹੈਗੀ, ਕਿਉਂਕਿ ਆਪਾਂ ਇਹਦੇ ਵਿੱਚ ਬਣਾਉਣੀ ਹੈ ਨਾ, ਇਸ ਲਈ ਫਿਰ ਆਪਾਂ ਬਣਾਉਣ ਤੋਂ ਬਾਅਦ ਜਿਹੜੀ ਹੈਗੀ ਆਪਾਂ ਕੱਪ ਦੇ ਵਿੱਚ ਪਾ ਦਾਂਗੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਹਦੇ ਵਿੱਚ ਪਾਈ ਹੈ ਜੀ ਮੈਂ ਕੌਫੀ, ਕੌਫੀ ਦਾ ਇੱਕ ਪਾਊਚ, ਠੀਕ ਹੈ, ਕਿਉਂਕਿ ਮੈਂ ਆਪਣੇ ਲਈ ਬਣਾ ਰਹੀ ਹਾਂ। ਇੱਕ ਕੱਪ ਮੈंने ਦੁੱਧ ਲਿਆ ਗਾ ਜੀ। ਅਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਚੀਨੀ। ਬਸ ਕੁਛ ਜ਼ਿਆਦਾ ਕਰਨ ਦੀ ਲੋੜ ਨਹੀਂ ਹੈਗੀ, ਬਿਲਕੁਲ ਹੀ ਸੌਖੇ ਤਰੀਕੇ ਨਾਲ ਅਤੇ ਜਲਦੀ ਹੀ ਬਣ ਜਾਂਦੀ ਆ। ਮਿੱਠਾ ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ ਲੈ ਲਓ ਜੀ। ਮੈਂ ਤੇਜ਼ ਮਿੱਠਾ ਪੀਂਦੀ ਹਾਂ, ਇਸ ਲਈ ਮੈਨੂੰ ਤੇਜ਼ ਮਿੱਠਾ ਜ਼ਿਆਦਾ ਵਧੀਆ ਲੱਗਦਾ ਗਾ ਅਤੇ ਕੌਫੀ ਫਿਰ ਕਾਫੀ ਟੇਸਟੀ ਲੱਗਦੀ ਹੈ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਇੱਕ ਚਮਚ ਪੂਰਾ ਭਰ ਕੇ ਚੋਕੋ ਪਾਊਡਰ ਦਾ। ਲਓ ਜੀ, ਥੋੜ੍ਹਾ ਜਿਹਾ ਮੈਨੂੰ ਘੱਟ ਲੱਗਿਆ, ਇਸ ਲਈ ਮੈਂ ਥੋੜ੍ਹਾ ਜਿਹਾ ਹੋਰ ਪਾਇਆ ਇਹਦੇ ਵਿੱਚ, ਠੀਕ ਹੈ ਜੀ। ਅਤੇ ਲਓ ਜੀ, ਫਿਰ ਉਸ ਤੋਂ ਬਾਅਦ ਜੇ ਤਾਂ ਤੁਹਾਡੇ ਕੋਲ ਗ੍ਰਾਈਂਡਰ ਆ, ਤੁਸੀਂ ਇਹਨੂੰ ਗ੍ਰਾਈਂਡਰ ਦੇ ਵਿੱਚ ਪਾ ਕੇ ਘੁਮਾ ਲਿਓ। ਮਤਲਬ ਫਿਰ ਤੁਸੀਂ ਨਾ ਕੱਪ, ਮਤਲਬ ਜਿਵੇਂ ਮੈਂ ਗੜਵੀ ਦੇ ਵਿੱਚ ਪਾਇਆ ਸਾਰਾ ਕੁਛ, ਤੁਸੀਂ ਸਿੱਧਾ ਗ੍ਰਾਈਂਡਰ ਦੇ ਕੱਪ ਵਿੱਚ ਹੀ ਪਾ ਲਿਓ ਸਾਰਾ ਸਮਾਨ, ਹੈ ਨਾ, ਦੁੱਧ, ਕੌਫੀ, ਚੀਨੀ ਅਤੇ ਚੋਕੋ ਪਾਊਡਰ, ਠੀਕ ਹੈ ਜੀ। ਅਤੇ ਮੈਂ ਇੱਥੇ ਹੈਂਡੀ ਨਾਲ ਕਰ ਰਹੀ ਹਾਂ ਜੀ, ਤੁਸੀਂ ਹੈਂਡੀ ਨਾਲ ਇਹਨੂੰ ਮਤਲਬ ਗ੍ਰਾਈਂਡ ਕਰ ਲਓ। ਮਤਲਬ ਹੈਂਡੀ ਨਾਲ ਉਦੋਂ ਤੱਕ ਤੁਸੀਂ ਗ੍ਰਾਈਂਡ ਕਰਨਾ ਜਦੋਂ ਤੱਕ ਇਹਦੇ ਵਿੱਚ ਝੱਗ ਨਾ ਬਣ ਜੇ, ਠੀਕ ਹੈ ਜੀ। ਪਹਿਲਾਂ ਤੁਸੀਂ ਹੌਲੀ ਹੌਲੀ ਇਹਨੂੰ ਮਤਲਬ ਘੁਮਾਉਣਾ ਗਾ ਅਤੇ ਜਦੋਂ ਇਹ ਸਾਰਾ ਮਿਸ਼ਰਣ ਆ ਜਿਹੜਾ ਘੁਲ ਜੂਗਾ ਅਤੇ ਫਿਰ ਇਹਨੂੰ ਇੱਕਦਮ ਤੇਜ਼ ਚਲਾਉਣਾ ਗਾ, ਠੀਕ ਹੈ ਜੀ। ਅਤੇ ਤੁਸੀਂ ਦੇਖਿਓ ਬਸ 2-3 ਮਿੰਟ 'ਚ ਹੀ ਆਪਣੀ ਜਿਹੜੀ ਕੌਫੀ ਆ ਉਹ ਤਿਆਰ ਹੋ ਜੂਗੀ ਜੀ। ਬਹੁਤ ਹੀ ਜ਼ਿਆਦਾ ਟੇਸਟੀ ਅਤੇ ਲਾਜਵਾਬ ਕੌਫੀ ਬਣੀ ਸੀਗੀ ਅਤੇ ਮੈਂ ਤਾਂ ਜੀ ਠੰਡੀ ਠੰਡੀ ਇੰਜੋਏ ਕੀਤੀ ਅਤੇ ਮੈਨੂੰ ਬਹੁਤ ਜ਼ਿਆਦਾ ਮਤਲਬ ਸ਼ਾਂਤੀ ਮਹਿਸੂਸ ਹੋਈ, ਕਿਉਂਕਿ ਗਰਮੀ ਦਾ ਦੇਖੋ ਸੀਜ਼ਨ ਆ ਨਾ, ਜਦੋਂ ਆਪਾਂ ਕੰਮ ਕਰਕੇ ਹਟਦੇ ਹਾਂ, ਸਾਰਾ ਕੰਮ ਮੈਂ ਸਵੇਰ ਦਾ ਨਿਬੇੜ ਲਿਆ ਸੀਗਾ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਫਿਰ ਮੈਂ ਨਹਾਉਣ ਤੋਂ ਬਾਅਦ ਮੈਨੂੰ ਲੱਗਿਆ ਵੀ ਮੈਂ ਠੰਡੀ ਠੰਡੀ ਕੋਈ ਚੀਜ਼ ਪੀਵਾਂ। ਦੇਖੋ ਜੀ, ਕੌਫੀ ਹੈ ਜਿਹੜੇ ਬੈਸਟ ਹੈਗਾ ਹੈ ਨਾ, ਬਾਕੀ BP ਲਈ ਵੀ ਸਹੀ ਹੈਗੀ ਹੈ ਨਾ। ਅਤੇ ਇਸ ਲਈ ਮੈਂ ਤਾਂ ਮਤਲਬ ਸਰਦੀਆਂ ਦੇ ਵਿੱਚ ਵੀ ਕੌਫੀ ਪੀਂਦੀ ਹੁੰਦੀ ਹਾਂ ਅਤੇ ਸਰਦੀਆਂ ਦੇ ਵਿੱਚ ਹੌਟ ਕੌਫੀ ਤੇ ਗਰਮੀਆਂ ਦੇ ਵਿੱਚ ਠੰਡੀ ਕੌਫੀ। ਤੇ ਆਪਾਂ ਇਸ ਲਈ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਤਾਂ ਕਿ ਤੁਸੀਂ ਵੀ ਇਸ ਤਰ੍ਹਾਂ ਜਿਹੜੀ ਹੈਗੀ ਕੌਫੀ ਤਿਆਰ ਕਰ ਲਓ। ਠੀਕ ਹੈ ਜੀ। ਲਓ ਜੀ, ਕੌਫੀ ਆਪਣੀ ਰੈਡੀ ਹੋ ਗਈ ਤੇ ਝੱਗ ਤੁਸੀਂ ਦੇਖ ਸਕਦੇ ਹੋ ਬਣ ਗਈ ਆ। ਕੌਫੀ ਬਹੁਤ ਵਧੀਆ ਬਣੀ ਸੀ, ਤੁਸੀਂ ਵੀ ਇਸ ਤਰ੍ਹਾਂ ਟਰਾਈ ਕਰਿਓ। ਠੀਕ ਹੈ ਜੀ। ਲਓ ਜੀ, ਹੁਣ ਇਹਨੂੰ ਆਪਾਂ ਪਾ ਲੈਂਦੇ ਹਾਂ ਜੀ ਕੱਪ 'ਚ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜੀ ਝੱਗ ਸੀਗੀ ਆਪਾਂ ਉਹ ਵਿੱਚੋਂ ਕੱਢ ਕੇ ਉੱਪਰ ਪਾ ਲਾਂਗੇ ਜੀ। ਠੀਕ ਹੈ ਜੀ। ਇਸੇ ਤਰ੍ਹਾਂ ਮਾਰਕੀਟ ਦੇ ਵਿੱਚੋਂ ਮਿਲਦੀ ਹੁੰਦੀ ਆ, ਤੁਸੀਂ ਦੇਖ ਲਓ, ਬਿਲਕੁਲ ਸੇਮ ਆ। ਤੇ ਬਸ ਕੁਛ ਨਹੀਂ ਕੀਤਾ ਕੁਛ ਜ਼ਿਆਦਾ, ਆਪਾਂ ਕੋਈ ਜ਼ਿਆਦਾ ਕੋਈ ਝੰਜਟ ਵਾਲੀ ਗੱਲ ਹੈ ਨਹੀਂ ਗੀ। ਤੇ ਤੁਸੀਂ ਇਹਨੂੰ ਟਰਾਈ ਕਰ ਸਕਦੇ ਹੋ ਜੀ, ਘਰ ਦੇ ਵਿੱਚ ਖੁਦ ਪੀ ਸਕਦੇ ਹੋ, ਸਾਰਿਆਂ ਨੂੰ ਪਿਆਓ, ਬੱਚਿਆਂ ਨੂੰ ਪਿਆਓ, ਜਾਂ ਤੁਹਾਡੇ ਕੋਈ ਗੈਸਟ ਆਉਂਦਾ ਉਦੋਂ ਤੁਸੀਂ ਬਣਾਓ। ਠੀਕ ਹੈ। ਇਸ ਤੋਂ ਬਾਅਦ ਤੁਸੀਂ ਇਹਦੇ ਉੱਤੇ ਚਾਕਲੇਟ ਜਿਹੜਾ ਕੋਕੋ ਪਾਊਡਰ ਹੈਗਾ, ਠੀਕ ਆ, ਉਹ ਪਾ ਲਓ ਜੀ। ਤੇ ਜਾਂ ਤੁਸੀਂ ਇਹਦੇ ਉੱਤੇ ਮਤਲਬ ਹਰਸ਼ੀਸ਼ ਆਉਂਦਾ ਜਿਹੜਾ ਹੈ ਨਾ, ਹਰਸ਼ੀਸ਼ ਸਿਰਪ ਆਉਂਦਾ ਗਾ, ਉਹ ਤੁਸੀਂ ਯੂਜ਼ ਕਰ ਸਕਦੇ ਹੋ। ਮੈਂ ਇੱਥੇ ਚੋਕੋ ਪਾਊਡਰ ਦੇ ਨਾਲ ਹੀ ਜਿਹੜਾ ਹੈਗਾ ਟਰਾਈ ਕੀਤਾ ਸੀਗਾ। ਠੀਕ ਹੈ ਜੀ। ਮਤਲਬ ਬਹੁਤ ਜ਼ਿਆਦਾ ਲਾਜਵਾਬ ਤੇ ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਤੇ ਇੱਥੇ ਮੈਂ ਤੁਹਾਨੂੰ ਪੀ ਕੇ ਦਿਖਾਉਂਗੀ ਜੀ। ਤੇ ਪਰ ਮੈਂ ਨਾ ਮਤਲਬ ਪੂਰੀ ਚਿਲਡ ਕਰਕੇ ਪੀਤੀ ਸੀ, ਬਾਅਦ ਵਿੱਚ ਇਹਨੂੰ ਮੈਂ ਫਰਿੱਜ 'ਚ ਲਗਾ ਕੇ ਪੀ ਲਈ ਸੀ। ਠੀਕ ਹੈ ਜੀ। ਬਹੁਤ ਜ਼ਿਆਦਾ ਟੇਸਟੀ ਬਣੀ ਆ। ਲਓ ਜੀ, ਮਜ਼ਾ ਹੀ ਆ ਗਿਆ ਪੀ ਕੇ। ਤੇ ਤੁਸੀਂ ਵੀ ਇਸ ਤਰ੍ਹਾਂ ਟਰਾਈ ਕਰਿਓ ਜੀ। ਠੀਕ ਹੈ ਜੀ। ਜੇ ਬਲੌਗ 'ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਜੀ, ਤੇ ਹਰ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ। ਮਿਲਦੇ ਨੈਕਸਟ ਵੀਡੀਓ ਦੇ ਨਾਲ। Thank you ਜੀ, ਬਾਏ ਬਾਏ।